ਮੋਹਾਲੀ ਦੇ ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਜੰਤਰ ਮੰਤਰ ਤੇ ਬੈਠ ਕੇ ਅੱਜ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣਗੇ। ਤਾਂ ਇਹ ਮੇਰੇ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ ਨੇ, ਇਹ ਪੰਜਾਬ ਅਤੇ ਹਰਿਆਣੇ ਦਾ Shambuborder ਹੈ, ਜਿਸ ਤੋਂ ਬਾਅਦ ਸਰਹੰਦ ਤੋਂ ਰਾਜਪੁਰੇ ਹੁੰਦੇ ਹੋਏ ਸ਼ੰਭੂ ਤੋਂ ਅੰਬਾਲੇ ਜਾਣ ਵਾਲਾ ਰਸਤਾ, ਜਿੱਥੇ ਫਿਰ ਇੱਕ ਵਾਰ ਕਿਸਾਨਾਂ ਦੇ ਜਿਵੇਂ ਪਹਿਲਾਂ ਅੰਦੋਲਨ ਦੇ ਵੇਲੇ ਸੀਮਟ ਦੇ, ਲੋਹੇ ਦੇ ਬੈਰੀਕੇਡ ਗੱਡੇ ਸੀ, ਉਸੇ ਤਰੀਕੇ ਦੀ ਸਥਿਤੀ ਜਿਹੜੀ ਹੈ ਉਹ ਅੱਜ ਫਿਰ ਤੋਂ ਬਣੀ ਹੋਈ ਹੈ। haryana ਵਾਲੇ ਪਾਸੇ ਤੋਂ ਤਮਾਮ ਜਿਹੜੇ ਬੈਰੀਕੇਡਸ ਨੇ ਉਹ ਲਗਾ ਦਿੱਤੇ ਗਏ ਨੇ ਤਾਂ ਜੋ ਕੋਈ ਵੀ ਅੱਗੇ ਨਾ ਵੱਧ ਸਕੇ, ਔਰ ਦੂਸਰੇ ਪਾਸੇ ਜਿਹੜੀਆਂ ਫੋਰਸਿਸ ਨੇ ਉਹ ਤਿਆਰ ਹੋ ਰਹੀਆਂ ਨੇ ਤਾਂ ਜੋ ਇਹਨਾਂ ਕਿਸਾਨ ਆਗੂਆਂ ਨੂੰ, ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ। ਤਾਂ ਇਹ ਸਿੱਧੀਆਂ ਤਸਵੀਰਾਂ ਨੇ। ਮੈਂ ਆਪਣੇ ਸਹਿਯੋਗੀ ਧਨੰਜੇ ਸ਼ਰਮਾ ਨੂੰ ਕਹਾਂਗਾ ਇਸ ਪਾਸੇ ਵੱਲ ਵੀ ਜਿਹੜਾ ਉਹ ਜ਼ਰੂਰ ਜਿਹੜਾ ਰਸਤਾ ਦਿਖਾਵੇ, ਕਿਉਂਕਿ ਅੱਜ ਦੀ ਜੋ ਸਥਿਤੀ ਹੈ ਇਹ haryana ਅਤੇ ਪੰਜਾਬ ਦਾ ਬਾਰਡਰ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸੇਮ ਉਸੇ ਹੀ ਤਰੀਕੇ ਦੇ ਬੈਰੀਕੇਡ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ, ਕਿਉਂਕਿ ਪਿਛਲੇ ਸਮੇਂ ਲਗਾਤਾਰ ਜਦੋਂ ਅੰਦੋਲਨ ਚੱਲ ਰਿਹਾ ਸੀ ਤਾਂ ਉਸ ਸਮੇਂ ਕਈ ਦਿਨ ਜਿਹੜਾ ਇੱਕ ਸਾਲ ਕਈ ਦਿਨ ਇਹ ਪੂਰਾ ਬਾਰਡਰ ਸੀਲ ਰਿਹਾ। ਸੋ ਅੱਜ ਫਿਰ ਉਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ, ਵਜਰ ਵਾਹਨ ਜਿਹੜੇ ਆ ਉਹ ਲਗਾ ਦਿੱਤੇ ਗਏ ਆ, ਦੂਸਰੀ ਤਰਫ ਤੋਂ ਵਰੁਣ ਵਾਹਨ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ, ਔਰ ਉਸੇ ਸਥਿਤੀ ਜਿਹੜੀ ਆ ਪੰਜਾਬ ਵਾਲੇ ਪਾਸੇ ਤੋਂ ਵੀ ਹੈ, ਕਿਉਂਕਿ ਬਨੂੜ ਚੰਡੀਗੜ੍ਹ ਜਿਹੜਾ ਹਾਈਵੇ ਦੇ ਉੱਤੇ ਹੋਣ ਵਾਲਾ ਤਾਂ ਉਹ ਸਾਰਾ ਰਸਤਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਾਂ ਪੁਲਿਸ ਜਿਹੜੀ ਹੈ ਹਰੇਕ ਤਰਫ ਤੈਨਾਤ ਕਰ ਦਿੱਤੀ ਗਈ ਹੈ, ਜੇਸੀਬੀ ਪੋਕਲੇਨਾਂ ਦੇ ਨਾਲ ਇਹ ਪੂਰਾ ਰਸਤਾ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ ਉਹ ਰਸਤਾ ਬੰਦ ਕੀਤਾ ਹੈ ਤਾਂ ਜੋ ਅੱਗੇ ਇਹ ਆਗੂ ਜਿਹੜੇ ਨੇ ਉਹ ਨਾ ਵੱਧ ਸਕਣ। ਵੱਖ-ਵੱਖ ਜਿਹੜੀਆਂ ਸਥਿਤੀਆਂ ਦੇ ਵਿੱਚ ਜੇ ਅਸੀਂ ਜ਼ਿਕਰ ਕਰੀਏ, ਵੱਖ-ਵੱਖ ਸਥਿਤੀਆਂ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਬਰਕਰਾਰ ਰਹਿਣ ਵਾਲੇ ਨੇ, ਕਿਉਂਕਿ ਜਿੱਥੋਂ ਤੱਕ ਵੀ ਪਿੱਛੇ ਦੀ ਜੇ ਅਸੀਂ ਗੱਲ ਕਰੀਏ, ਪਿੱਛੋਂ Punjabpolice ਨੇ ਰਸਤਾ ਬੰਦ ਕੀਤਾ ਹੈ ਔਰ ਦੂਸਰੀ ਤਰਫ ਤੋਂ haryana ਪੁਲਿਸ ਨੇ ਰਸਤਾ ਬੰਦ ਕੀਤਾ ਹੋਇਆ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਇਸ ਪਾਸੇ ਤੋਂ ਜਿਹੜਾ ਇਹ ਰਸਤਾ ਮੇਰੇ ਪਿੱਛੇ ਨੂੰ ਦੇਖ ਰਹੇ ਹੋ, ਇੱਧਰ ਪੰਜਾਬ ਵਾਲਾ ਪਾਸਾ ਹੈ, ਰਾਜਪੁਰਾ ਸਰਹੰਦ ਰਸਤਾ ਹੋ ਕੇ Shambuborder ਪਹੁੰਚਦਾ ਹੈ ਔਰ ਉਸ ਤੋਂ ਬਾਅਦ ਦੂਸਰੇ ਪਾਸੇ ਜਿਹੜਾ ਉਹ ਹਰਿਆਣੇ ਵਾਲੇ ਪਾਸੇ ਦਾ ਰਸਤਾ ਹੈ। ਤਾਂ ਪੂਰੇ ਰਸਤੇ ਦੇ ਉੱਤੇ ਬੈਰੀਕੇਡ ਜਿਹੜੇ ਨੇ ਉਹ ਲਗਾਏ ਹੋਏ ਨੇ। ਬੈਰੀਕੇਡਸ ਲਗਾਉਣ ਦਾ ਮੰਤਵ ਹੈ ਕਿ ਜਿਹੜੇ ਇਹ ਆਗੂ ਨੇ ਉਹ ਨਾ ਵੱਧ ਸਕਣ। ਤਾਂ ਹਰੇਕ ਤਰਫ ਜਿਹੜੇ ਬੈਰੀਕੇਡਸ ਨੇ ਉਹ ਜੰਜੀਰਾਂ ਦੇ ਨਾਲ, ਸੰਗਲਾਂ ਦੇ ਨਾਲ ਬੰਨ੍ਹ ਦਿੱਤੇ ਗਏ ਨੇ ਤਾਂ ਜੋ ਅੱਗੇ ਕਿਸੇ ਤਰੀਕੇ ਦੇ ਨਾਲ ਰਸਤਾ ਕਿਸਾਨ ਆਗੂ ਜਿਹੜੇ ਨੇ ਉਹ ਅੱਗੇ ਨਾ ਵੱਧ ਸਕਣ। ਤਾਂ ਇਹ ਜਿਹੜੀਆਂ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇਸ ਪਾਸੇ ਵੀ ਜਿਹੜੀ ਨਿਗਾਹ ਜ਼ਰੂਰ ਝਾਤ ਮਰਾਵੇ, ਕਿਉਂਕਿ ਇਹ ਬੈਰੀਕੇਡ ਜਿਹੜੇ ਜਿੱਥੇ ਮੈਂ ਖੜਾ, ਇਹ ਬੈਰੀਕੇਡ ਦੇ ਵਿਚਕਾਰ ਇਸ ਤਰ੍ਹਾਂ ਦੀਆਂ ਮੋਟੀਆਂ ਸੰਗਲੀਆਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ ਔਰ ਦੂਸਰੀ ਤਰਫ ਮੋਟੇ ਬੈਰੀਕੇਡ ਜਿਹੜੇ RCC concrete ਦੇ ਬੈਰੀਕੇਡ ਨੇ ਉਹਨਾਂ ਨੂੰ ਲਗਾਇਆ ਹੋਇਆ, ਤਾਂ ਜੋ ਕਿਸਾਨ ਆਗੂ ਹੋ ਗਏ ਜਾਂ ਕੌਮੀ ਇਨਸਾਫ ਮੋਰਚੇ ਦੇ ਆਗੂ ਹੋ ਗਏ ਉਹ ਅੱਗੇ ਨਾ ਵੱਧ ਸਕਣ। ਤਾਂ ਅੰਬਾਲਾ ਪੁਲਿਸ, haryana ਪੁਲਿਸ ਵੱਲੋਂ ਇਹ ਪੂਰਨ ਤੌਰ ਦੇ ਉੱਪਰ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ, ਤਾਂ ਸਥਿਤੀਆਂ ਨੂੰ ਕੰਟਰੋਲ 'ਚ ਰੱਖਿਆ ਜਾ ਸਕੇ, ਹਾਲਾਤ ਜਿਹੜੇ ਨੇ ਉਹ ਤਣਾਅਪੂਰਨ ਨਾ ਹੋ ਸਕਣ। ਤਾਂ ਹਾਲਾਂਕਿ ਵੱਖ-ਵੱਖ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਪੂਰਾ ਮਾਰਚ ਕੀਤਾ ਗਿਆ ਔਰ ਇਸ ਤੋਂ ਬਾਅਦ ਅੱਗੇ ਦੀ ਸਥਿਤੀ ਜਿਹੜੀ ਆ ਲਗਾਤਾਰ ਬਰਕਰਾਰ ਬਣੀ ਹੋਈ ਹੈ। ਲਗਭਗ 11 ਵਜੇ ਤੋਂ ਬਾਅਦ ਇੱਥੇ ਕੌਮੀ ਇਨਸਾਫ ਮੋਰਚੇ ਦੇ ਆਗੂ, ਕਿਸਾਨ ਆਗੂ ਜਿਹੜੇ ਨੇ ਉਹ ਇਕੱਠੇ ਹੋਣਗੇ। ਤਾਂ ਹਾਲਾਂਕਿ ਇਸ ਤੋਂ ਬਾਅਦ ਦੀ ਕੀ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Shambhu barrier.